ਆ ਗਏ ਭਈਆ, ਆ ਗਏ, ਆ ਗਏ, ਆ ਗਏ, ਆ ਗਏ। ਇਹ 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 ਭਾਈ ਮੇਰਾ ਫਸਟ ਵਰਜਨ ਆ, ਸੈਕੰਡ ਵਰਜਨ ਹੈਗਾ ਲਾਪਰਾ। ਆ ਗਏ ਸੀਗੇ ਜੀ ਰਾਣੋ ਨੂੰ। ਖੋਲਤਾ ਭਾਈ ਗੇਟ।
ਇਹ ਲਾ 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 ਅੱਛਾ ਮੈਂ ਨਹੀਂ ਕਰ।
ਲੈਮਨ ਸਾਨੂੰ ਵੀ ਫੜਾ ਦੇ ਪੁੱਤ। ਚੱਲ ਫੜ।
ਕਾਲੇ ਪੀਲੇ ਕਿਵੇਂ ਲਾਲ ਹੋਏ ਹੋਏ ਨੇ। ਲੈ ਫੜ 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 ਜੋ ਮੈਂ ਤੈਨੂੰ ਕਹਿੰਦਾ ਸਟਾਰਟ ਕਰੋ, ਪਿੱਛੇ ਨੂੰ ਕਰੋ। ਇੱਕ ਦੋ ਤਿੰਨ, ਲੈ ਫੜ। ਇੱਕ ਦੋ ਤਿੰਨ ਸਟਾਰਟ, ਚਲੋ।
ਬੜਾ
ਕਰਨਾ ਕੀ ਆ?
ਨਾ ਚੱਲ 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 ਚੱਲ।
ਚੱਲ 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 ਦੁਬਾਰਾ। ਨਹੀਂ
ਨਹੀਂ ਨਹੀਂ, ਚੱਲ।
ਬਿਸਕੁਟ ਨੂੰ ਤੋੜਨਾ।
ਹਾਂ, ਮੂੰਹ ਚ ਲੈ ਕੇ ਆਉਣਾ ਇਹਨਾਂ ਨੂੰ।
ਮੈਂ ਬਣਾਉਣਾ ਚਾਚੂ, ਮੈਂ ਕੱਢਦਾ ਇਹਨਾਂ ਨਾਲ ਆਪ।
ਲੈ, ਚਲੋ ਚੱਲ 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 ਚੱਲ। ਓਏ ਰੋਂਡੀ, ਚੱਲ ਦੁਬਾਰੇ ਕੱਢ ਕੇ ਬਾਹਰ। ਨਹੀਂ ਨਹੀਂ, ਦੁਬਾਰੇ ਚਾਹੇ ਉਧਰੋਂ ਲੈ ਕੇ ਆਓ ਅੰਦਰੋਂ। ਚੱਲ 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 ਦੁਬਾਰੇ। ਚੱਲ, ਇਹ ਉੱਥੇ ਖੜਾ ਹੀ ਖੜੀ ਆ।
ਲੈ ਮੈਂ ਖੜਾ।
ਖੜ ਜਾਓ, ਖੜ ਜਾਓ, ਜਿਹਨੇ ਖੜਨਾ ਲਾਈਨ 'ਚ ਖੜੀ ਚੱਲੋ। ਜਿਹੜਾ ਕਰ ਗਿਆ ਉਹਨੂੰ ਮੇਰੇ ਵੱਲੋਂ ਪੈਸੇ ਗਿਫਟ 'ਚ ਪੰਜਾਹ ਰੁਪਏ ਲੈ। ਚੱਲ ਚਲੋ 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 ਚਲੋ। ਹੱਥ ਨਹੀਂ ਲਾਉਣੇ, ਹੱਥ ਨਹੀਂ ਲਾਉਣੇ, ਹੱਥ ਪਰਾਂ। ਨੋ ਨੋ, ਚਲੋ ਤੇ ਚਲੋ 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 ਚਲੋ। ਪੰਜਾਹ ਲਈ ਜੱਦੋ ਜਹਿਦ, ਪੰਜਾਹ ਲਈ ਜੱਦੋ ਜਹਿਦ। ਚਲੋ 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 ਚਲੋ। ਓ ਚੱਲ ਚਲੋ ਚੱਲ ਚੱਲ ਚੱਲ। ਆਪਦੇ ਹਿਸਾਬ ਨਾਲ ਹੱਥ ਨਹੀਂ ਲਾਉਣੇ, ਆਪਦੇ ਹਿਸਾਬ ਨਾਲ ਦੇਖ ਲਓ। ਤੈਨੂੰ ਪੁੱਛ ਕੇ ਜੇ ਗਲ ਮੂੰਹ 'ਚ ਪਾ ਸਕਦੇ ਤੈਨੂੰ ਮਾਰ ਕੇ ਇਹਨੂੰ। ਆ ਇਹ ਨੋ, ਇਹ ਵੀ ਹਾਰ ਗਈ। ਬਸ ਲਾਸਟ ਵਾਲੀਆਂ ਤਿੰਨ ਵਾਰੀਆਂ ਰਹਿ ਗਈਆਂ। ਜਿਹੜਾ ਹੁਣ ਹੁਣ ਕਰਕੇ ਕਰ ਗਿਆ ਉਹਨੂੰ ਪੰਜਾਹ ਰੁਪਏ। ਹੱਥ ਨਹੀਂ ਲਾਉਣੇ।
ਆ ਮੈਂ ਭਾਈ।
ਸੋਚੋ ਕਿਵੇਂ ਆ ਸਕਦਾ।
ਇੱਕ ਮਿੰਟ।
ਹੂੰ। ਚੱਲ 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 ਚੱਲ।
ਬਿਸਕੁਟ ਦਾ ਕੀ ਕਰਾਂ?
ਮੂੰਹ 'ਚ ਮੱਖੀ ਨਾ ਪੈ ਜਾਵੇ, ਧਿਆਨ ਰੱਖਣਾ। ਬਿਸਕੁਟ ਦੀ ਜਗ੍ਹਾ ਕਰੰਚੀ ਆ ਜਾਵੇ ਕੁਛ। ਚਲੋ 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 ਚਲੋ। ਆ ਗਿਆ, ਆ ਗਿਆ, ਪੰਜਾਹ ਰੁਪਏ ਲਈ ਜੱਦੋ ਜਹਿਦ। ਆ ਗਿਆ, ਆ ਗਿਆ। ਦੋ ਰਹਿ ਗਈਆਂ। ਚੱਲ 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 ਚੱਲ।
ਮੱਥਾ ਮੱਥਾ ਸਕੂਲ ਵਾਲੀ ਟੈਂਕੀ ਜਿੱਡਾ ਨਾਕਾ ਉਹਨੂੰ ਮੱਥੇ ਤੇ ਰੱਖ ਤੂੰ ਸਾਰੇ। ਤੈਨੂੰ ਬਿਸਕੁਟ ਫਰੀ। ਚੱਲ ਚਲੋ, ਬਿਸਕੁਟ ਨਾ ਖਤਮ ਕਰ ਦਿਓ, ਰਿਸ਼ਤੇਦਾਰਾਂ ਨੇ ਰੱਖੇ ਹੋਏ ਨੇ ਉਹ।
ਹੁਣ ਕੀ, ਹੁਣ ਤਾਂ ਖਤਮ ਵੀ ਹੋ ਗਏ।
ਓਹੋ।
ਇੱਕ ਰਹਿ ਗਿਆ ਤੇਰਾ, ਤੁਹਾਡਾ ਤਾਂ ਖਤਮ ਹੀ ਹੈ, ਜੇ ਕਰੋ ਜੇ ਨਾ ਕਰੋ ਕੁਛ ਤੁਸੀਂ।
ਭਾਈ, ਮੇਰੀ ਤਿੰਨ ਵਾਰੀ ਰਹਿੰਦੀਆਂ ਨੇ ਨਾ।
ਹਾਂ, ਤੂੰ ਤੇ ਨਹੀਂ ਰਹਿੰਦੀ, ਚੱਲ।
ਲੈ ਉਈ।
ਕੋਈ ਨੀ, ਕੋਈ ਨਹੀਂ।
ਬਾਹਰ ਬੋਲ ਤੂੰ ਉਹੀ ਪੰਜਾਹ ਰੁਪਏ ਲੈਣ ਨੂੰ ਫਿਰੀ ਜਾਂਦਾ। ਹੁਣ ਦੇਖੋ ਸਵਾਦ ਨਹੀਂ ਹੁਣ ਮੇਰੀ ਬਣਾਓ।
ਜੀ ਲੱਗ।
ਬਸ ਆ ਗਿਆ, ਆ ਗਿਆ ਪੰਜਾਹ, ਆ ਗਏ ਪੰਜਾਹ, ਆ ਗਏ ਪੰਜਾਹ, ਆ ਗਏ ਪੰਜਾਹ, ਆ ਗਏ, ਆ ਗਏ ਪੰਜਾਹ, ਆ ਗਏ ਪੰਜਾਹ, ਦੇ ਪੇ ਪੰਜਾਹ ਲੈ ਕੇ ਆ ਗਏ ਪੰਜਾਹ, ਆ ਗਏ, ਆ ਗਏ, ਆ ਗਏ, ਆ ਗਏ। ਚਲੋ ਉੱਤੇ ਉੱਤੇ, ਉਰੇ ਉਰੇ ਪੁੱਤ ਉਰੇ। ਚਲੋ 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 ਚਲੋ, ਲਾਓ ਜੱਦੋ ਜ਼ਹਿਰ, ਜੱਦੋ ਜ਼ਹਿਰ। ਚਲੋ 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 ਚਲੋ, ਚੱਲ ਚੱਲ, ਹੱਥ ਲੈ।
ਆ ਮੇਰੀ ਅੱਖ ਤੇ ਆ ਗਿਆ।
ਚੱਲ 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 ਚੱਲ, ਚਲੋ ਚਲੋ ਚਲੋ, ਪੰਜਾਹ ਲਈ, ਪੰਜਾਹ ਲਈ, ਪੰਜਾਹ ਲਈ। ਆ ਲੈ, ਇਹ ਵੀ ਹਾਰ ਗਿਆ। ਬਸ ਆ ਗਏ।
ਇੱਕ ਵਾਰੀ।
ਹੱਥ ਨਾਲ ਕਿੱਥੇ ਗਿਆ ਕੀਤਾ? bhua ਗਵਾਹ ਵਾ ਆਪਣੀ ਪਾਇਆ, ਝੂਠ ਬੋਲਦੀਆਂ। ਦੋ।
ਚਲੋ ਦੁਬਾਰਾ ਚੱਕੋ, ਹੱਥ ਨਹੀਂ ਲਾਇਆ।
ਬਸ ਠੀਕ ਆ, ਪੰਜਾਹ ਤੇਰੇ। ਆਈ ਆ ਕੰਮ।
Thank you.
ਭਾਈ ਜਿੱਤੀ ਮੋਲ, ਕੰਗ੍ਰੈਚੁਲੇਸ਼ਨ।
ਮੈਂ ਜਿੱਤੀ।
ਪੰਜਾਹ ਰੁਪਏ ਜਿੱਤੀਆਂ। ਪੰਜਾਹ ਦਾ ਕੀ ਲੈਣਾ? ਪੰਜਾਹ ਦਿਨਾਂ ਤੈਨੂੰ ਮੈਂ। bhua bhua ਮੈਨੂੰ ਪੰਜਾਹ ਰੁਪਏ ਦੇ, ਮੋਲ ਜਿੱਤ ਗਈ। ਟੁੱਟੇ ਹੋਏ ਮੇਰੇ ਕੋਲ ਪੰਜ ਸੌ ਦੇ ਨੇ, ਦੇਣੇ ਨੇ। ਇਹ ਮੈਚ ਲੱਗ ਗਿਆ ਇਹਨਾਂ ਨਾਲ, ਪ੍ਰਾਈਜ਼ ਮਨੀ ਡਿਸਟ੍ਰੀਬਿਊਟ ਕਰਨੀ ਆ। ਇਹ ਭਾਈ ਸਾਡਾ ਮੋਗਲੀ, ਮੋਗਲੀ ਗਿੱਲ ਹੈ, ਮੋਗਲੀ ਸਿੰਘ ਗਿੱਲ, ਠੀਕ ਆ।
ਮੋਗਲੀ ਸਿੰਘ।
ਇਹ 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 ਭਾਈ ਮੇਰਾ ਫਸਟ ਵਰਜਨ ਆ, ਸੈਕੰਡ ਵਰਜਨ ਹੈਗਾ ਲਾਪਰਾ ਪਾਰਕਰਸ ਬੇਬੀ ਆ। ਆ ਭਾਈ ਪ੍ਰਾਈਜ਼ ਮਨੀ। ਭੂਆ ਤੂੰ ਕੁੜੀ ਜਿੱਤ ਗਈ ਪੰਜਾਹ ਰੁਪਏ, ਨਾਲ ਦੀ ਨਾਲ ਹੀ ਆਪਾਂ ਪ੍ਰਾਈਜ਼ ਮਨੀ ਦੇਤੀ। ਹੁਣ ਆਪਾਂ ਅਗਲਾ ਟਾਸਕ ਸ਼ੁਰੂ ਕਰਦੇ ਹਾਂ, ਠੀਕ ਆ? ਕੰਗ੍ਰੈਚੁਲੇਸ਼ਨ, ਮਾਰੋ ਤਾੜੀਆਂ।